ਜੇਕਰ ਤੁਸੀਂ ਘਰਾਂ ਦੇ ਵਿੱਚ ਬੈਠ ਕੇ ਅਮਨ ਅਤੇ ਸ਼ਾਂਤੀ ਦੇ ਨਾਲ ਦੀਵਾਲੀ ਮਨਾ ਰਹੇ ਹੋ ਤਾਂ ਉਸ ਦੇ ਵਿੱਚ ਪੰਜਾਬ ਪੁਲਿਸ ਦਾ ਬਹੁਤ ਵੱਡਾ ਰੋਲਾਦਾ ਕਰਦੀ ਪੰਜਾਬ ਪੁਲਿਸ ਕਿਉਂਕਿ ਪੰਜਾਬ ਪੁਲਿਸ ਦੇ ਯਤਨ ਸਦਕਾ ਹੀ ਜਿਹੜਾ ਪੂਰੇ ਪੰਜਾਬ ਦੇ ਵਿੱਚ ਬੜੀ ਹੀ ਸੇਫਟੀ ਦੇ ਨਾਲ ਜਾਂ ਕਿਸੇ ਕੋਈ ਉਹ ਦੀ ਕੋਈ ਵਾਰਦਾਤ ਤੋਂ ਬਿਨਾ ਜਿਹੜੀ ਦੀਵਾਲੀ ਮਨਾਈ ਗਈ ਬੜੇ ਵਧੀਆ ਢੰਗ ਦੇ ਨਾਲ ਦੀਵਾਲੀ ਜਿਹੜੀ ਮਨਾਈ ਗਈ ਆ ਜੇਕਰ ਗੱਲ ਕਰੀਏ ਪੰਜਾਬ ਪੁਲਿਸ ਦੀ ਕਿਉਂਕਿ ਪੰਜਾਬ ਪੁਲਿਸ ਨੇ ਹਮੇਸ਼ਾ ਹੀ ਜਿਹੜਾ ਲੋਕਾਂ ਦੀ ਸਹਾਇਤਾ ਦੇ ਲਈ ਜੜਾ ਯਤਨਸ਼ੀਲ ਰਹੇ ਨੇ ਪੰਜਾਬ ਪੁਲਿਸ ਕਿਉਂਕਿ ਬਾਗੇਪੁਰਾਣ ਦੀ ਖਾਸ ਕਰ ਗੱਲ ਕਰੀਏ ਤਾਂ ਬਾਗੇਪੁਰਾਣ ਦੇ ਵਿੱਚ ਜਿਹੜੀ ਪਿਛਲੇ ਦਿਨਾਂ ਤੋਂ ਜਿਹੜੀਆਂ ਘਟਨਾਵਾਂ ਹੋ ਰਹੀਆਂ ਇਹਦਾ ਹੌਸਲਾ ਮੱਦੇ ਨਜ਼ਰ ਪੰਜਾਬ ਪੁਲਿਸ ਵੱਲ ਸੇਫਟੀ ਬੜੀ ਰੱਖੀ ਗਈ ਕਿਉਂਕਿ ਦੀਵਾਲੀ ਜਿਹੜੀ 20 ਅਤੇ 21 ਤਰੀਕ ਦੀ ਮਨਾਈ ਗਈ ਆ ਤੇ ਦੋ ਦਿਨ ਜਿਹੜਾ ਪੰਜਾਬ ਪੁਲਿਸ ਨੇ ਪੂਰਾ ਮੈਨੇਜ ਕੀਤਾ ਤੇ ਦੂਜੇ ਪਾਸੇ ਕਈ ਲੋਕ ਜਿਹੜਾ ਪੰਜਾਬ ਪੁਲਿਸ ਬਾਰੇ ਬੜੇ ਗਲਤ ਖਿਆਲ ਵੀ ਰੱਖਦੇ ਨੇ ਕਿ ਪੰਜਾਬ ਪੁਲਿਸ ਇਦਾਂ ਕਰਦੀ ਉਦਾਂ ਕਰਦੀ ਤਾਂ ਪਰ ਜੇ ਦੂਜੇ ਪਾਸੇ ਕਿਹਾ ਜਾਵੇ ਤਾਂ ਪੰਜਾਬ ਪੁਲਿਸ ਤੋਂ ਬਿਨਾ ਆਮ ਲੋਕਾਂ ਦੀ ਜ਼ਿੰਦਗੀ ਵੀ ਕੁਝ ਨਹੀਂ ਹੈ ਤਾਂ ਜਿਸ ਤਰ੍ਹਾਂ ਆਪਣੇ ਪਰਿਵਾਰਾਂ ਦੇ ਵਿੱਚੋਂ ਦੂਰ ਰਹਿ ਕੇ ਦਿਨ ਪਰ ਰਾਤ ਡਿਊਟੀ ਕਰਕੇ 24 ਘੰਟੇ ਡਿਊਟੀ ਕਰਕੇ ਆਮ ਲੋਕਾਂ ਦੀ ਜਿਹੜੀ ਸੇਫਟੀ ਰੱਖ ਰਹੇ ਨੇ ਤਾਂ ਉਹ ਵੀ ਹੈ ਜਿਹੜਾ ਅੱਜ ਦੀਵਾਲੀ ਦਾ ਤਿਹਾਰ ਲੋਕਾਂ ਲਈ ਜਿਹੜਾ ਅਮਨ ਸ਼ਾਂਤੀ ਨਾਲ ਆ ਰਿਹਾ ਮਨਾ ਰਿਹਾ ਨੇ ਜਾਂ ਲੋਕ ਤਾਂ ਇਹ ਸਾਰਾ ਪੰਜਾਬ ਪੁਲਿਸ ਦੀ ਦੇਣੀ ਆ ਤਾਂ ਬਾਗਾਪਰਾਣਾ ਦੇ ਵਿੱਚ ਵੇਖੀਏ ਤਾਂ ਐਸਐਸਓ ਜਤਿੰਦਰ ਸਿੰਘ ਵੱਲੋਂ ਜਿਹੜਾ ਬਾਗਾ ਦੇ ਵਿੱਚ ਜਿਹੜਾ ਸੁਰੱਖਿਆ ਦਾ ਖਾਸ ਖਿਆਲ ਰੱਖਿਆ ਗਿਆ ਤਾਂ ਉਹਨਾਂ ਵੱਲੋਂ ਜਿਹੜੀ ਦਿਨ ਪਰਾਰੇ ਡਿਊਟੀ ਨਿਭਾ ਕੇ ਤਾਂ ਉਹਨਾਂ ਦੀ ਪੂਰੀ ਟੀਮ ਵੱਲੋਂ ਜਿਹੜੀ ਡਿਊਟੀ ਨਿਭਾ ਕੇ ਤਾਂ ਆਮ ਲੋਕਾਂ ਨੂੰ ਅਮਨ ਅਤੇ ਸ਼ਾਂਤੀ ਨਾਲ ਦੀਵਾਲੀ ਮਨਾਉਣ ਦਾ ਜਿਹੜਾ ਮੌਕਾ ਜਿਹੜਾ ਮਿਲਿਆ ਤਾਂ ਉਹਨਾਂ ਦੀ ਜਿਹੜੀ ਸਾਰੀ ਰਹਿਨਵਾਈ ਅੱਜ ਜਤਿੰਦਰ ਸਿੰਘ ਜਿਹੜਾ ਹੈ ਪੁਲਿਸ ਕੰਮ ਕਰ ਰਹੀ ਹੈ ਤੇ ਪੂਰਾ ਬਾਗੇਪੁਰਾਣੇ ਨੂੰ ਪੂਰੀ ਸੇਫਟੀ ਦੇ ਤੌਰ ਤੇ ਜਿਹੜਾ ਰੱਖਿਆ ਗਿਆ ਤੇ ਪੂਰੇ ਵਧੀਆ ਤਰੀਕੇ ਨਾਲ ਜਿਹੜਾ ਬਾਗੇਪੁਰਾਣੇ ਦਾ ਹਾਲ ਚੱਲ ਰਿਹਾ ਤੇ ਗੱਲਬਾਤ ਜ਼ਰੂਰ ਕਰਾਂਗੇ ਸਾਡੇ ਨਾਲ ਐਸਐਚਓ ਜਤਿੰਦਰ ਸਿੰਘ ਜਿਹੜੇ ਗੱਲਬਾਤ ਕਰਦੇ ਉਹਨਾਂ ਤੋਂ ਪੁੱ ਤੇ ਜਿਹੜੇ ਦੀਵਾਲੀ ਦਾ ਤਿਹਾਰ ਦੋ ਦਿਨ ਮਨਾਇਆ ਗਿਆ ਸੇਫਟੀ ਵੱਲੋਂ ਕਿਹੋ ਜਿਹੇ ਪ੍ਰਬੰਧ ਰਏ ਆਮ ਲੋਕਾਂ ਦੇ ਨਾਲ ਜਿਹੜਾ ਤੁਹਾਡਾ ਰਾਬਤਾ ਕਿਸ ਤਰ੍ਹਾਂ ਦਾ ਰਿਹਾ ਜੀ ਪਹਿਲਾਂ ਤਾਂ ਅਸੀਂ ਜ਼ਿਲ੍ਹਾ ਪੁਲਿਸ ਪ੍ਰਸ਼ਾਸਨ ਵੱਲੋਂ ਸਾਰੀ ਆਮ ਪਬਲਿਕ ਨੂੰ ਬੰਦੀ ਸ਼ੁਡ ਦਿਵਸ ਅਤੇ ਦੀਵਾਲੀ ਦੀਆਂ ਲੱਖ ਲੱਖ ਵਧਾਈਆਂ ਦਿੱਤੀਆਂ ਜੀ ਪਿਛਲੇ 4-5 ਦਿਨਾਂ ਤੋਂ ਪੁਲਿਸ ਵੱਲੋਂ ਬੜੇ ਪੁਖਤਾ ਜਿਹੜੇ ਸੁਰੱਖਿਆ ਪ੍ਰਬੰਧ ਕਰਕੇ ਦੀਵਾਲੀ ਦਾ ਤਿਹਾਰ ਜਿਹੜਾ ਅਮਨ ਸ਼ਾਂਤੀ ਨਾਲ ਜਿਹੜਾ ਨੇਪਰੇ ਚੜਾਉਣ ਦੀ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੁਸੀਂ ਦੇਖਿਆ ਕਿ ਪਿਛਲੇ 4 ਦਿਨਾਂ ਤੋਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਸਾਡੇ ਚੌਕ ਤੇ ਥਾਣੇ ਹਾਜ਼ਰੀਆਂ ਨੇ ਫਾਇਰ ਬ੍ਰਿਗੇਡ ਦੀ ਟੀਮ ਪੂਰੀ ਪਲੱਸ ਜਿਹੜੇ ਜਗ੍ਹਾ ਜਗ੍ਹਾ ਤੇ ਨਾਕਾਬੰਦੀ ਕਰਕੇ ਪੈਟਰੋਲਿੰਗ ਕਰਕੇ ਸਭੀ ਲੋਕਾਂ ਦੀ ਸੁਰੱਖਿਆ ਤੇ ਟ੍ਰੈਫਿਕ ਦੀ ਵਿਵਸਥਾ ਨੂੰ ਸਹੀ ਰੱਖਣ ਵਿੱਚ ਪੁਲਿਸ ਨੇ ਬਹੁਤ ਕੰਮ ਕੀਤਾ ਹੈਗਾ ਤੇ ਹੁਣ ਵੀ ਜਿਹੜੇ ਨਾਕਾਬੰਦੀ ਤੇ ਪੈਟਰੋਲਿੰਗ ਜਿਹੜਾ ਫਿਲਹਾਲ ਚੱਲਦੀਆਂ ਰਹਿਣਗੀਆਂ ਜੋ ਤੱਕ ਦਿਵਾਲੀ ਦਾ ਤਿਉਹਾਰ ਜਿਹੜਾ ਉਹ ਮੁਕੰਮਲ ਨਹੀਂ ਹੋ ਜਾਂਦਾ ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਹਰ ਵਿਅਕਤੀ ਜਿਹੜਾ ਉਹ ਅਮਨ ਸ਼ਾਂਤੀ ਨਾਲ ਦਿਵਾਲੀ ਦਾ ਤਿਉਹਾਰ ਮਨਾਵੇ ਤੇ ਕਾਮਨਾ ਕਰਦੇ ਹਾਂ ਕਿ ਸਾਰਿਆਂ ਲਈ ਜਿਹੜਾ ਦਿਵਾਲੀ ਦਾ ਤਿਉਹਾਰ ਆ ਉਹ ਖੁਸ਼ੀਆਂ ਭਰਿਆ ਹੋਵੇ ਜੀ ਸਰ ਜਿਵੇਂ ਤਿੰਨ ਚਾਰ ਦਿਨਾਂ ਤੋਂ ਪੁਲਿਸ ਵੱਲੋਂ ਬੜੀ ਚੌਕਸੀ ਵਿਧਾਈ ਗਈ ਹੈ ਲੋਕ ਵੀ ਬੜੀ ਮਤਲਬ ਅਮਨ ਸ਼ਾਂਤੀ ਦੇ ਨਾਲ ਆਪ ਦਾ ਜਿਹੜਾ ਸਾਰਾ ਤਿਹਾੜ ਵੀ ਮਨਾ ਰਹੇ ਨੇ ਤੇ ਜਿਹੜੇ ਇਸ ਤੋਂ ਬਾਅਦ ਜਿਵੇਂ ਹੁਣ ਮੰਨ ਲਓ ਪਟਾਕੇ ਚਲਾਉਣ ਦਾ ਟਾਈਮਿੰਗ ਕੋਈ ਰੱਖੀ ਗਈ ਹੈ ਜਿਵੇਂ ਰਾਤ ਦਾ ਕੋਈ ਟਾਈਮ ਹੈਗਾ ਜਾਂ ਕਿੰਨੇ ਟਾਈਮ ਤੱਕ ਮਰਜੀ ਚਲਾ ਸਕੋ ਜੀ ਨਹੀਂ ਇਹ ਜਿਹੜਾ ਜ਼ਿਲ੍ਹਾ ਐਡਮਿਨਿਸਟ੍ਰੇਸ਼ਨ ਵੱਲੋਂ 8:00 ਤੋਂ 10:00 ਵਜੇ ਤੱਕ ਜਿਹੜਾ ਪਟਾਕੇ ਚਲਾਉਣ ਦਾ ਜੋ ਟਾਈਮਿੰਗ ਰੱਖੀ ਗਈ ਹੈ ਉਹ ਬਕਾਇਦਾ ਉਹ ਸੰਬੰਧੀ ਲੋਕਾਂ ਨੂੰ ਤਲਾਸ਼ ਵੀ ਕੀਤੀ ਗਈ ਹੈ ਕਿ ਜੋ ਪਟਾਕੇ ਚਲਾਉਂਦਾ ਟਾਈਮ ਹੈ ਉਹ 8 ਤੋਂ 10 ਵਜੇ ਦਾ ਉਸ ਵਿੱਚ ਉਹ ਆਪਣੇ ਪਟਾਕੇ ਵਗੈਰਾ ਚਲਾ ਸਕਦੇ ਆ ਸਰ ਜਿਵੇਂ ਇੱਕ ਵੱਖਰਾ ਸਵਾਲ ਆ ਵੀ ਤੁਸੀਂ ਵੀ ਆਪਣੇ ਪਰਿਵਾਰ ਤੋਂ ਦੂਰ ਰਹਿ ਕੇ ਆਮ ਲੋਕਾਂ ਦੀ ਸੇਫਟੀ ਦੇ ਲਈ ਜਿਹੜੀ 24 ਘੰਟੇ ਸੇਵਾ ਨਿਭਾ ਰਹੇ ਹੋ ਤਾਂ ਜਿਹੜੀ ਤੁਹਾਡੀ ਟੀਮ ਵੀ ਨਾਲ ਜਿਹੜੇ ਆਪਣੇ ਐਸਆਈ ਐਸਆਈ ਜਿਹੜੇ ਜਿੰਨੇ ਵੀ ਹੈਗੇ ਲੱਗੇ ਉਹ ਵੀ ਆਪਣੇ ਨਾਲ ਨਾਲ ਕਦੇ ਨਾ ਕਿਤੇ ਕਿਤੇ ਪਰਿਵਾਰ 'ਚ ਜਾਣ ਦੀ ਕੋਈ ਖਿੱਚ ਹੁੰਦੀ ਹੈ ਜੀ ਬਿਲਕੁਲ ਹੈ ਕਿਛਤਾ ਹੁੰਦੀ ਹੈ ਜੀ ਬਟ ਜਿਹੜੇ ਮਹਿਕਮੇ ਦੇ ਫਰਜ਼ ਨੇ ਉਹ ਸਾਡੇ ਲਈ ਪਹਿਲਾਂ ਨੇ ਬਾਕਾਇਦਾ ਜਿਹੜੀ ਸ਼ਿਫਟਿੰਗ ਨਾਕਾਬੰਦੀ ਚਲਦੀ ਰਹਿੰਦੀ ਆ ਬਾਰ ਬਾਰਾ ਘੰਟੇ ਦੇ ਨਾਕਿਆਂ ਜਾਂ ਪੈਟਰੋਲਿੰਗਸ ਨੇ ਤੇ ਉਹ ਹਰ ਵਿਅਕਤੀ ਨੂੰ ਜੋ ਹਰ ਕਰਮਚਾਰੀ ਹੈ ਮਤਲਬ ਉਹਨੂੰ ਆਪਣੇ ਘਰ ਜਾ ਕੇ ਆਪਣੇ ਪਰਿਵਾਰ ਨਾਲ ਜਿਹੜਾ ਤਿਆਰ ਮਨਾਉਣ ਦਾ ਵੀ ਜਿਹੜਾ ਸਮਾਂ ਜਿਹੜਾ ਹੈਗਾ ਉਹ ਮਿਲਦਾ ਹੈ ਤੇ ਇਸੇ ਤਰ੍ਹਾਂ ਜਿਹੜੀਆਂ ਡਿਊਟੀਆਂ ਨੇ ਉਹ ਜਿਹੜਾ ਪੁਲਿਸ ਪ੍ਰਸ਼ਾਸਨ ਵੱਲੋਂ ਡਿਵਾਈਡ ਕੀਤੀਆਂ ਜਾਂਦੀਆਂ ਨੇ ਬਾਹਰੋਂ ਵੀ ਸਾਨੂੰ ਫੋਰਸ ਮਿਲੀ ਹੋਈ ਆ ਤੇ ਇਸ ਤਰੀਕੇ ਨਾਲ ਸੀ ਉਸ ਚੀਜ਼ ਨੂੰ ਮੈਨੇਜ ਕਰ ਲਿਆ ਸਰ ਆਮ ਲੋਕਾਂ ਵੱਲੋਂ ਤੁਹਾਨੂੰ ਕਿਹੋ ਜਿਹਾ ਸਹਿਯੋਗ ਮਿਲਿਆ ਹਾਂ ਬਹੁਤ ਵਧੀਆ ਸਹਿਯੋਗ ਮਿਲ ਗਿਆ ਜੀ ਆਮ ਪਬਲਿਕ ਹੈ ਸ਼ਹਿਰ ਦਾ ਪਿੰਡਾਂ ਦਾ ਜੋ ਵੀ ਹਰ ਸਮੁੱਚ ਸੰਗਤ ਨਾਗਰਿਕ ਹੈ ਉਹਨਾਂ ਵੱਲੋਂ ਬੜਾ ਜਿਹੜਾ ਸਾਨੂੰ ਸਹਿਯੋਗ ਮਿਲਦਾ ਹੈ ਭਾਵੇਂ ਟ੍ਰੈਫਿਕ ਦੀ ਵਿਵਸਥਾ ਹੋਵੇ ਜਾਂ ਕੋਈ ਹੋਰ ਲਾਡਰ ਸਿਚੁਏਸ਼ਨ ਹੋਵੇ ਹਰ ਜਗਾ ਜਿਹੜੇ ਆਮ ਲੋਕ ਨੇ ਸਾਨੂੰ ਬਿਲਕੁਲ ਪੂਰੀ ਵਧੀਆ ਜਿਹੜੀ ਆ ਮਦਦ ਕਰ ਰਹੇ ਨੇ ਬਹੁਤ ਬਹੁਤ ਧੰਨਵਾਦ ਥੈਂਕ ਯੂ ਜਿਵੇਂ ਸਾਰਨੇ ਦੱਸਿਆ ਕਿ ਪਰਿਵਾਰ ਦੇ ਵਿੱਚ ਜਾਣ ਦੀ ਖੱਚ ਹਰੇਕ ਬੰਦੇ ਨੂੰ ਹਿੰਦੀ ਪਰ ਜਿਹੜੀ ਡਿਊਟੀ ਪਹਿਲਾਂ ਪਰਿਵਾਰ ਬਾਤ ਦੇ ਵਿੱਚ ਕਿਉਂਕਿ ਆਮ ਲੋਕਾਂ ਦੀ ਸੁਰੱਖਿਆ ਨੂੰ ਫੈਲ ਦਿੱਤੀ ਜਾਂਦੀ ਹੈ ਤੇ ਜਿਹੜਾ ਪਰਿਵਾਰ ਉਸ ਤੋਂ ਬਾਅਦ ਦੇਖਿਆ ਜਾਂਦਾ ਹੈ ਤੇ ਇਸ ਤਰ੍ਹਾਂ ਜਿਹੜਾ ਬਾਗੇਪੁਰਾਣੇ ਦੇ ਵਿੱਚ ਬੜਾ ਅਮਨ ਅਤੇ ਸ਼ਾਂਤੀ ਦੇ ਨਾਲ ਇਹ ਤਿਹਾੜ ਮਨਾਇਆ ਜਾ ਰਿਹਾ ਹੈ ਤੇ ਅੱਜ ਜਿਹੜਾ 21 ਤਰੀਕਾ ਅੱਜ ਜਿਹੜੇ ਦੀਵਾਲੀ ਦਾ 1 20 ਤਰੀਕ ਦੀਵਾਲੀ ਅੱਜ 1 21 ਤਰੀਕ ਦੀਵਾਲੀ ਤੇ ਕੱਲ ਨੂੰ ਬਾਬਾ ਵਿਸ਼ਕਰਮਾ ਦੇ ਆ ਤੇ ਹੁਣ ਤੱਕ ਜਿਹੜਾ ਇਹ ਤਿਹਾਰ ਬਹੁਤ ਹੀ ਅਮਨ ਸ਼ਾਂਤੀ ਨਾਲ ਮਨਾਇਆ ਗਿਆ ਤੇ ਲੋਕਾਂ ਵੱਲੋਂ ਵੀ ਐਸਐਸਓ ਸਾਹਿਬ ਨੇ ਸਕੇ ਵਧੀਆ ਸਾਥ ਮਿਲ ਰਿਹਾ ਤੇ ਇਸੇ ਤਰ੍ਹਾਂ ਤੁਸੀਂ ਜਿਹੜਾ ਪੰਜਾਬ ਪੁਲਿਸ ਦਾ ਸਾਥ ਜਰੂਰ ਦਿਆ ਕਰੋ ਕਿਉਂਕਿ ਕਈ ਗਲਤ ਗੱਲਾਂ ਦਿਮਾਗ ਦੇ ਵਿੱਚ ਚੜ੍ਹਦੀਆਂ ਨੇ ਕਿ ਕੋਈ ਕਹਿ ਰਿਹਾ ਪੰਜਾਬ ਪੁਲਿਸ ਇਸ ਤਰ੍ਹਾਂ ਪੰਜਾਬ ਪੁਲਿਸ ਇਸ ਤਰ੍ਹਾਂ ਪਰ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਆਮ ਲੋਕਾਂ ਦੀ ਸੁਰੱਖਿਆ ਲਈ ਪੰਜਾਬ ਪੁਲਿਸ ਆ ਵੀ ਤਾਂ ਉਮੀਦ ਕਰਦੇ ਸਾਡੀ ਇਸ ਗੱਲਬਾਤ ਨੂੰ ਸ਼ੇਅਰ ਕਰੋਗੇ ਸਾਡਾ ਬੇ